ਔਰ ਸਾਰੇ ਦਾ ਸਾਰਾ ਔਰਗੈਨਿਕ ਹੈਗਾ। ਜਿਹੜੀ ਆਪਾਂ ਗੱਲ ਕਰਦੇ ਹਾਂ ਕੈਂਸਰ ਹੋ ਰਿਹਾ, ਇਹ ਸਾਰਾ ਕੁਛ ਉਹ ਤੋਂ ਬਚ ਰਹਾਂਗੇ ਜੇ ਇਹੋ ਜਿਹਾ ਮਾਡਲ ਕਰੀਏ। ਅਤੇ ਦੂਜਾ ਉਹਦਾ ਫਾਇਦਾ ਹੈ ਕਿ ਇਨਕਮ ਜਿਹੜੀ ਅਸੀਂ ਕਣਕ ਝੋਨੇ ਤੋਂ ਕੱਢਦੇ ਹਾਂ, ਉਹਦੀ ਇਨਕਮ ਦਾ ਉਹਦੇ ਨਾਲੋਂ ਇਹਦੀ ਇਨਕਮ ਵੱਧ ਹੈ। ਉਹ 2.5 ਕਿੱਲਿਆਂ 'ਚੋਂ ਸਾਡੀ ਖਰਚਾ ਕੱਢ ਕੇ ਵੀ ਤਕਰੀਬਨ 4.5 ਲੱਖ ਰੁਪਇਆ ਸਾਨੂੰ ਬਚ ਜਾਂਦਾ, ਜਿਹੜਾ ਕਿ ਕਣਕ ਝੋਨੇ 'ਚੋਂ ਨਹੀਂ ਬਚਦਾ ਹੈਗਾ। ਸਾਡੇ ਪੰਜਾਬ ਦਾ ਜਿਹੜਾ ਪਾਣੀ ਹੈ ਨਾ, ਉਹ ਜ਼ਮੀਨ ਥੱਲੇ ਬਹੁਤ ਨੀਚੇ ਚਲਾ ਗਿਆ। ਝੋਨਾ ਅਸੀਂ ਲਾਉਂਦੇ ਰਹੇ ਕਿੰਨੇ ਸਾਲਾਂ ਤੋਂ ਅਤੇ ਮੋਟਰਾਂ ਬਹੁਤ ਜ਼ਿਆਦਾ ਨੇ, ਸਾਡਾ ਉਹ ਪਾਣੀ ਮੁੱਕਦਾ ਜਾ ਰਿਹਾ। ਅਤੇ ਪਿੱਛੇ ਖਬਰਾਂ ਆ ਰਹੀਆਂ ਸੀ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਪਿੰਡ ਹੈ ਜਿੱਥੇ ਪਾਣੀ ਪੀਣ ਨੂੰ ਵੀ ਹੁਣ ਲੱਭਦਾ ਨਹੀਂ ਹੈਗਾ। ਸੋ ਉਹਦੇ ਵਾਸਤੇ ਅਸੀਂ ਇਹ ਆਏ ਸੀ ਕਿ ਅਸੀਂ ਨਵੀਆਂ ਵਰਾਇਟੀਆਂ ਦਿੱਤੀਆਂ ਨੇ ਝੋਨੇ ਦੀਆਂ, ਜਿਹੜੀਆਂ ਕਿ ਇੱਕ ਮਹੀਨਾ ਪਹਿਲਾਂ ਪੱਕ ਜਾਂਦੀਆਂ ਨੇ। ਅਤੇ ਅਸੀਂ ਇੱਕ ਵਰਾਇਟੀ ਨਵੀਂ ਡਿਵੈਲਪ ਕੀਤੀ ਹੈ ਜਿਹਦਾ ਨਾਂ ਹੈਗਾ PBWRS। RS ਦਾ ਮਤਲਬ ਹੈ ਰਜਿਸਟੈਂਟ ਸਟਾਰਚ। ਇਹ ਦੁਨੀਆ ਦੀ ਪਹਿਲੀ ਵਰਾਇਟੀ, ਹਾਲੇ ਕਿਸੇ ਦੁਨੀਆ ਦੇ ਵਿੱਚ ਇਹ ਵਰਾਇਟੀ ਨਹੀਂ ਇੱਦਾਂ ਦੀ ਆਈ। ਸੋ ਜਿਹੜੇ ਡਾਇਬਟਿਕ ਲੋਕ ਨੇ ਨਾ, ਅਤੇ ਉਹਨਾਂ ਨੂੰ ਉਹ ਕਣਕ ਖਾ ਕੇ ਵੀ, ਨਹੀਂ ਤਾਂ ਡਾਕਟਰ ਬੰਦ ਕਹਿੰਦੇ ਵੀ ਕਣਕ ਖਾਣੀ ਬੰਦ ਕਰ ਦਿਓ ਜਿਹਨੂੰ ਸ਼ੂਗਰ ਹੁੰਦੀ ਹੈ, ਉਹ ਕਣਕ ਵੀ ਖਾਂਦੇ ਰਹਿਣਗੇ ਅਤੇ ਉਹ ਸ਼ੂਗਰ ਦੀ ਪ੍ਰੋਬਲਮ ਨਹੀਂ ਉਹਨਾਂ ਨੂੰ ਹੁੰਦੀ। ਸੋ ਇੱਕ ਪਹਿਲੀ ਵਰਾਇਟੀ ਹੈਗੀ, ਉਹਦਾ ਬੀਜ ਅਸੀਂ ਹੁਣ ਲੋਕਾਂ ਨੂੰ ਦੇ ਰਹੇ ਹਾਂ।
ਪੰਜਾਬ ਸਰਕਾਰ ਦੇ ਵੱਲੋਂ ਖੇਤੀ ਨੂੰ ਲੈ ਕੇ ਜਿਹੜੇ ਆ ਵੱਡੇ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ ਤੇ ਉਸ ਤੋਂ ਨਾਲ ਹੀ ਜੇਕਰ ਗੱਲ ਕੀਤੀ ਜਾਵੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦੀ, ਤਾਂ ਲੁਧਿਆਣਾ ਦੇ ਵੱਲੋਂ ਜਿਹੜੀ ਹੈ ਯੂਨੀਵਰਸਿਟੀ ਦੇ ਵੱਲੋਂ ਕਿਸਾਨਾਂ ਨੂੰ ਜਿਹੜੀ ਹੈ ਫਸਲ ਦੇ ਲਈ ਜੋ ਪਨੀਰੀ ਹੈ ਜਾਂ ਆਉਣ ਵਾਲੀ ਜਿਹੜੀ ਹੈ ਫਸਲ ਹੈ ਝੋਨੇ ਨੂੰ ਲੈ ਕੇ ਜਿਹੜੀ ਹੈ ਜਾਣਕਾਰੀ ਦਿੱਤੀ ਜਾ ਰਹੀ ਹੈ। ਤੇ ਸਾਡੇ ਨਾਲ ਜਿਹੜੇ ਆ ਯੂਨੀਵਰਸਿਟੀ ਦੇ ਜਿਹੜੇ ਨੇ ਵਾਈਸ ਚਾਂਸਲਰ ਮੌਜੂਦ ਨੇ। ਸਰ, ਪਹਿਲਾਂ ਤਾਂ ਸਵਾਗਤ ਹੈ ਜੀ।
ਧੰਨਵਾਦ ਜੀ।
ਸਰ, ਜਿਸ ਤਰ੍ਹਾਂ ਅੱਜ ਪਿੰਡਾਂ ਦੇ ਵਿੱਚ ਜਿਹੜੀ ਹੈ ਜਾਣਕਾਰੀ ਦਿੱਤੀ ਗਈ ਹੈ ਕਿਸਾਨਾਂ ਨੂੰ ਆਉਣ ਵਾਲੀ ਫਸਲ ਜਿਹੜੀ ਹੈ, ਹੁਣ ਜੀਰੀ ਦਾ ਸੀਜ਼ਨ ਵੀ ਚੱਲ ਰਿਹਾ, ਵੀ ਕਿਹੜੀ ਫਸਲ ਲਾਉਣੀ ਚਾਹੀਦੀ ਹੈ ਤੇ ਕਿਹੜਾ ਜਿਹੜੀ ਹੈ ਤੁਸੀਂ ਹੁਣ ਰੈਫਰੈਂਸ ਕਰ ਰਹੇ ਹੋ ਪਿੰਡਾਂ ਦੇ ਵਿੱਚ ਕਿਸਾਨਾਂ ਨੂੰ?
ਸੋ ਇੱਥੇ ਸਾਡਾ ਆਉਣ ਦਾ ਜੋ ਮੁੱਖ ਮੰਤਵ ਹੈ, ਸਾਡੀ ਯੂਨੀਵਰਸਿਟੀ ਦੀ ਟੀਮ ਆਈ ਹੋਈ ਹੈ, ਨਾਲ ਜਿਹੜੀ ਸਾਡੀ ICAR, Indian Council of Agriculture Research, ਉਹਨਾਂ ਦਾ ਮੋਦੀਪੁਰਮ UP ਦੇ ਵਿੱਚ ਇੱਕ ਇੰਡੀਆ ਲੈਵਲ ਦਾ ਆਫਿਸ ਹੈਗਾ, ਉਹਦੇ ਕੋਆਰਡੀਨੇਟਰ ਅਤੇ ਸਾਇੰਟਿਸਟ ਵੀ ਆਏ ਹੋਏ ਨੇ। ਅਤੇ ਇਹਨਾਂ ਦਾ ਇੱਕ ਬਹੁਤ ਵੱਡਾ ਪ੍ਰੋਜੈਕਟ ਚੱਲ ਰਿਹਾ ਸਾਰੇ ਕੰਟਰੀ ਦੇ ਵਿੱਚ ਹੀ, ਜਿਹਨੂੰ ਅਸੀਂ ਕਹਿੰਦੇ ਹਾਂ ਕਿ IFS system integrated, ਜਿਹੜੀ ਕਿ IFS, ਅਤੇ ਇਹ ਫਾਰਮਿੰਗ ਮਾਡਲ ਹੈਗਾ ਇੱਕ ਵੀ ਜੇ ਸਾਡੇ ਕੋਲ 1 ਹੈਕਟੇਅਰ ਜ਼ਮੀਨ ਹੋਵੇ, 2.5 ਕਿੱਲੇ ਜ਼ਮੀਨ ਦੀ ਲੋੜ ਹੈ, ਉਹਦੇ ਵਿੱਚ ਇਹੋ ਜਿਹਾ ਮਾਡਲ ਹੈਗਾ ਕਿ ਅਸੀਂ ਜੋ ਘਰ ਦੇ ਵਿੱਚ ਵਰਤਦੇ ਹਾਂ, ਜਿਵੇਂ ਅਸੀਂ ਕਣਕ ਹੈ, ਝੋਨਾ ਹੈ, ਮੱਕੀ ਹੈ, ਸਬਜ਼ੀਆਂ ਨੇ, ਫਰੂਟਸ ਨੇ, ਵੈਜੀਟੇਬਲ ਸਾਰਾ ਕੁਛ, ਉੱਥੇ ਮੱਖੀਆਂ ਵੀ ਰੱਖੀਆਂ ਨੇ, ਉੱਥੇ ਮਸ਼ਰੂਮ ਵੀ ਗਰੋ ਕਰਦੇ ਨੇ, ਫਿਸ਼ਿਜ਼ ਵੀ ਰੱਖੀਆਂ ਹੋਈਆਂ ਨੇ, ਬਾਹਰ ਜਿਹੜੀ ਬਾੜ ਹੈ ਉਹ ਕਰੌਂਦੇ ਦੀ ਲਾਈ, ਉਹਦਾ ਫਰੂਟ ਦਾ ਅਚਾਰ ਪੈ ਜਾਂਦਾ ਅਤੇ ਸਾਰਾ ਕੁਛ ਉਹਦੇ 'ਚ ਪੈਦਾ ਕਰਦੇ ਹਾਂ ਅਸੀਂ। ਅਤੇ ਉਹ ਜਿੰਨੀਆਂ ਤੁਹਾਡੀਆਂ ਘਰ ਦੀਆਂ ਲੋੜਾਂ ਨੇ ਤੁਹਾਨੂੰ ਉੱਥੇ ਆਪਣੇ ਫਾਰਮ ਤੋਂ ਹੀ ਪੂਰੀਆਂ ਹੋ ਜਾਂਦੀਆਂ। ਔਰ ਸਾਰੇ ਦਾ ਸਾਰਾ ਔਰਗੈਨਿਕ ਹੈਗਾ। ਜਿਹੜੀ ਆਪਾਂ ਗੱਲ ਕਰਦੇ ਹਾਂ ਕੈਂਸਰ ਹੋ ਰਿਹਾ, ਇਹ ਸਾਰਾ ਕੁਛ ਉਹ ਤੋਂ ਬਚ ਰਹਾਂਗੇ ਜੇ ਇਹੋ ਜਿਹਾ ਮਾਡਲ ਕਰੀਏ। ਅਤੇ ਦੂਜਾ ਉਹਦਾ ਫਾਇਦਾ ਹੈ ਕਿ ਇਨਕਮ ਜਿਹੜੀ ਅਸੀਂ ਕਣਕ ਝੋਨੇ ਤੋਂ ਕੱਢਦੇ ਹਾਂ, ਉਹਦੀ ਇਨਕਮ ਦਾ ਉਹਦੇ ਨਾਲੋਂ ਇਹਦੀ ਇਨਕਮ ਵੱਧ ਹੈ।
ਉਹ 2.5 ਕਿੱਲਿਆਂ 'ਚੋਂ ਸਾਡੀ ਖਰਚਾ ਕੱਢ ਕੇ ਵੀ ਤਕਰੀਬਨ 4.5 ਲੱਖ ਰੁਪਇਆ ਸਾਨੂੰ ਬਚ ਜਾਂਦਾ, ਜਿਹੜਾ ਕਿ ਕਣਕ ਝੋਨੇ 'ਚੋਂ ਨਹੀਂ ਬਚਦਾ ਹੈਗਾ। ਸੋ ਉਹ ਅਸੀਂ ਇੱਥੇ ਪਿੰਡਾਂ 'ਚ ਲਾਏ ਨੇ ਮਾਡਲ, ਉਹ ਅਸੀਂ ਵੇਖਣ ਆਏ ਸੀ ਅਤੇ ਫਾਰਮਰ ਨਾਲ ਵੀ ਗੱਲ ਕੀਤੀ, ਉਹ ਕਹਿੰਦੇ ਵਾਕਈ ਜੋ ਯੂਨੀਵਰਸਿਟੀ ਕਹਿੰਦੀ ਹੈ ਸਾਨੂੰ ਫਾਇਦਾ ਉਹਦੇ ਨਾਲ ਹੁੰਦਾ ਹੈਗਾ। ਦੂਜਾ ਅਸੀਂ ਇਹ ਹੈਗਾ ਕਿ ਸਾਡੇ ਪੰਜਾਬ ਦਾ ਜਿਹੜਾ ਪਾਣੀ ਹੈ ਨਾ, ਉਹ ਜ਼ਮੀਨ ਥੱਲੇ ਬਹੁਤ ਨੀਚੇ ਚਲਾ ਗਿਆ। ਝੋਨਾ ਅਸੀਂ ਲਾਉਂਦੇ ਰਹੇ ਕਿੰਨੇ ਸਾਲਾਂ ਤੋਂ ਅਤੇ ਮੋਟਰਾਂ ਬਹੁਤ ਜ਼ਿਆਦਾ ਨੇ, ਸਾਡਾ ਉਹ ਪਾਣੀ ਮੁੱਕਦਾ ਜਾ ਰਿਹਾ। ਅਤੇ ਪਿੱਛੇ ਖਬਰਾਂ ਆ ਰਹੀਆਂ ਸੀ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਪਿੰਡ ਹੈ ਜਿੱਥੇ ਪਾਣੀ ਪੀਣ ਨੂੰ ਵੀ ਹੁਣ ਲੱਭਦਾ ਨਹੀਂ ਹੈਗਾ। ਸੋ ਉਹਦੇ ਵਾਸਤੇ ਅਸੀਂ ਇਹ ਆਏ ਸੀ ਕਿ ਅਸੀਂ ਨਵੀਆਂ ਵਰਾਇਟੀਆਂ ਦਿੱਤੀਆਂ ਨੇ ਝੋਨੇ ਦੀਆਂ, ਜਿਹੜੀਆਂ ਕਿ ਇੱਕ ਮਹੀਨਾ ਪਹਿਲਾਂ ਪੱਕ ਜਾਂਦੀਆਂ ਨੇ, ਜਿਵੇਂ PR 126 ਹੈ, ਇਸ ਪਿੰਡ ਦੇ ਵਿੱਚ ਉਹ ਬਹੁਤ ਲੱਗੀ ਹੈ। ਹੋਰ ਵੀ ਇਹ ਪਿੰਡਾਂ ਆਲੇ ਦੁਆਲੇ ਦੇ ਪਿੰਡ ਲਾ ਰਹੇ ਨੇ, ਉਹਨਾਂ ਨੂੰ ਇਹ ਜਾਗਰੂਕਤਾ ਹੈਗੀ ਕਿ ਅਸੀਂ ਉਹ ਵਰਾਇਟੀ ਲਾਈਏ ਜਿਹੜੀ ਘੱਟ ਪਾਣੀ ਲੈਂਦੀ ਹੈ। ਸੋ ਇਹਨਾਂ ਦੇ 126 ਲਾ ਰਹੇ ਨੇ। ਦੂਜੀ ਹੁਣ ਅੱਗੇ ਕਣਕ ਆਉਣੀ ਹੈ ਅਤੇ ਉਹ ਵੀ ਅਸੀਂ ਇਹਨਾਂ ਨੂੰ ਕਣਕ ਦੀਆਂ ਨਵੀਂ ਇਹੋ ਜਿਹੇ ਫਾਰਮਰ ਨੇ ਜਿਹੜੇ ਯੂਨੀਵਰਸਿਟੀ 'ਤੇ ਵਿਸ਼ਵਾਸ ਰੱਖਦੇ ਨੇ, ਯੂਨੀਵਰਸਿਟੀ ਨਾਲ ਜੁੜੇ ਹੋਏ ਨੇ ਸਾਲਾਂ ਬੱਧੀ, ਜੋ ਅਸੀਂ ਕਹਿੰਦੇ ਉੱਦਾਂ ਚੱਲਦੇ ਨੇ ਅਤੇ ਉਹਦਾ ਫਾਇਦਾ ਵੀ ਉਠਾਉਂਦੇ ਨੇ।
ਸਰ, ਜਿਸ ਤਰ੍ਹਾਂ ਬਿਮਾਰੀਆਂ ਬਹੁਤ ਨੇ, ਸ਼ੂਗਰ ਵਰਗੀਆਂ ਬਿਮਾਰੀਆਂ ਨੇ, ਅਤੇ ਇੱਕ ਪਤਾ ਲੱਗਿਆ ਸੀਗਾ ਕਿ ਯੂਨੀਵਰਸਿਟੀ ਦੇ ਵੱਲੋਂ ਜਿਹੜੀ ਹੈ ਕਣਕ ਤਿਆਰ ਕੀਤੀ ਜਾ ਰਹੀ ਹੈ, ਬੀਜ ਤਿਆਰ ਕੀਤਾ ਜਾ ਰਿਹਾ, ਜਿਸ ਦੇ ਵਿੱਚ ਜਿਹੜੀ ਹੈ ਸ਼ੂਗਰ ਫ੍ਰੀ ਦਿੱਤਾ ਜਾਵੇ। ਕੀ ਸੰਭਵ ਹੈ ਇਹ ਚੀਜ਼? ਕਿਉਂਕਿ ਕੁਦਰਤ ਦੇ ਵੱਲੋਂ
ਸੰਭਵ ਨੇ। ਇਹ ਅਸੀਂ ਇੱਕ ਵਰਾਇਟੀ ਨਵੀਂ ਡਿਵੈਲਪ ਕੀਤੀ ਹੈ ਜਿਹਦਾ ਨਾਂ ਹੈਗਾ PBWRS। RS ਦਾ ਮਤਲਬ ਹੈ ਰਜਿਸਟੈਂਟ ਸਟਾਰਚ। ਇਹ ਦੁਨੀਆ ਦੀ ਪਹਿਲੀ ਵਰਾਇਟੀ, ਹਾਲੇ ਕਿਸੇ ਦੁਨੀਆ ਦੇ ਵਿੱਚ ਇਹ ਵਰਾਇਟੀ ਨਹੀਂ ਇੱਦਾਂ ਦੀ ਆਈ। ਉਹਦਾ ਕੀ ਹੈ ਵੀ ਜਿਹੜਾ ਇਹਦਾ ਆਟਾ ਹੁੰਦਾ, ਜਦੋਂ ਆਟਾ ਆਪਾਂ ਰੋਟੀ ਖਾਣੀ ਹੈ ਜਾਂ ਬ੍ਰੈਡ ਖਾਣੀ ਹੈ, ਸਾਡੇ ਪੇਟ 'ਚ ਜਾਣਾ ਉਹਨੇ, ਉਹ ਤੋਂ ਸ਼ੂਗਰ ਨਹੀਂ ਬਣਦੀ। ਜੇ ਬਣੂਗੀ ਹੌਲੀ ਹੌਲੀ ਸ਼ੂਗਰ ਬਣਦੀ, ਇੱਕਦਮ ਨਹੀਂ ਸ਼ੂਗਰ ਬਣਦੀ। ਸੋ ਜਿਹੜੇ ਡਾਇਬਟਿਕ ਲੋਕ ਨੇ ਨਾ, ਅਤੇ ਉਹਨਾਂ ਨੂੰ ਉਹ ਕਣਕ ਖਾ ਕੇ ਵੀ, ਨਹੀਂ ਤਾਂ ਡਾਕਟਰ ਬੰਦ ਕਹਿੰਦਾ ਵੀ ਕਣਕ ਖਾਣੀ ਬੰਦ ਕਰ ਦਿਓ ਜਿਹਨੂੰ ਸ਼ੂਗਰ ਹੁੰਦੀ ਹੈ, ਉਹ ਕਣਕ ਵੀ ਖਾਂਦੇ ਰਹਿਣਗੇ ਅਤੇ ਉਹ ਸ਼ੂਗਰ ਦੀ ਪ੍ਰੋਬਲਮ ਨਹੀਂ ਉਹਨਾਂ ਨੂੰ ਹੁੰਦੀ। ਸੋ ਇੱਕ ਪਹਿਲੀ ਵਰਾਇਟੀ ਹੈਗੀ, ਉਹਦਾ ਬੀਜ ਅਸੀਂ ਹੁਣ ਲੋਕਾਂ ਨੂੰ ਦੇ ਰਹੇ ਹਾਂ। ਪਰ ਉਹਦਾ ਇਹ ਹੈਗਾ ਉਹ ਮੰਡੀ ਸੁੱਟਣ ਵਾਲੀ ਨਹੀਂ ਹੈਗੀ। ਜੇ ਮੰਡੀ 'ਚ ਲੈ ਗਏ ਤਾਂ ਦੂਜੀ 'ਚ ਮਿਕਸ ਹੋ ਜਾਣੀ ਹੈ, ਉਹਦਾ ਕੀ ਫਾਇਦਾ ਹੋਣਾ। ਅਸੀਂ ਚਾਹੁੰਦੇ ਕਿ ਜਿਹੜਾ ਫਾਰਮਰ ਲਾਵੇ 50 ਏਕੜ, 100 ਏਕੜ, 150 ਏਕੜ, ਉਹ ਅੱਡ ਹੀ ਉਹਦਾ ਆਟਾ ਬਣਾ ਕੇ ਜੇ ਇੱਥੇ ਕਿਤੇ ਵੇਚਾਂਗੇ, ਉੱਤੇ ਇਹ ਲਿਖ ਦੇਵੇ ਕਿ ਸ਼ੂਗਰ ਵਾਸਤੇ ਆਟਾ ਹੈ, ਅਤੇ ਕਿਸੇ ਕੋਲ ਵੀ ਨਹੀਂ ਹੈਗਾ, ਕਿਸੇ ਪ੍ਰਾਈਵੇਟ ਕੰਪਨੀ ਕੋਲ ਵੀ ਹੈ ਨਹੀਂ, ਅਤੇ ਦੁਨੀਆ 'ਚ ਕਿਸੇ ਕੋਲ ਨਹੀਂ ਜੋ ਆਹ ਵਰਾਇਟੀ ਸਾਡੀ PBWR ਜਿਹਨੂੰ ਰਜਿਸਟੈਂਟ ਸਟਾਰਚ, ਇਹ ਵਰਾਇਟੀ ਦਾ ਬਹੁਤ ਵਧੀਆ ਵਰਾਇਟੀ ਹੈ।
ਸਰ, ਜਿਸ ਤਰ੍ਹਾਂ ਯੂਨੀਵਰਸਿਟੀ ਆਪਣੇ ਵੱਲੋਂ ਕੋਸ਼ਿਸ਼ ਕਰਦੀ ਹੈ ਕਿ ਕਿਸਾਨਾਂ ਨੂੰ ਜਿਹੜੀ ਹੈ ਬਿਹਤਰ ਦਿੱਤਾ ਜਾਵੇ ਅਤੇ ਜਿਹੜੀ ਇਹ ਫਸਲ ਹੈ, ਪਾਣੀ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਪਾਣੀ ਦੀ ਬੱਚਤ ਹੋਵੇ, ਝੋਨੇ ਦਾ ਸੀਜ਼ਨ ਹੈ, ਕਣਕ ਦਾ ਸੀਜ਼ਨ ਹੈ, ਅਤੇ ਕੋਈ ਜਿਵੇਂ ਹੁਣ 126 ਦੀ ਗੱਲ ਕਰ ਰਹੇ ਸੀਗੇ, ਇਹਦੇ ਇੱਕ ਦੋ ਕੋਈ ਫਾਇਦੇ ਜਿਹੜੇ ਕਿਸਾਨਾਂ ਨੂੰ ਹੋਣ ਜਾਂ ਫਿਰ।
ਦੇਖੋ, 126 ਦੀ ਸਭ ਤੋਂ ਵੱਡਾ ਦਾ ਐਡਵਾਂਟੇਜ ਇਹਦਾ ਹੈਗਾ ਵੀ ਇੱਕ ਮਹੀਨਾ ਪਹਿਲਾਂ ਪੱਕ ਜਾਣੀ ਹੈ, ਖੇਤ ਜਿਹੜਾ ਹੈਗਾ ਸਾਡਾ ਪਹਿਲਾਂ ਖਾਲੀ ਹੋ ਜਾਣਾ, ਉਹ ਤੋਂ ਬਾਅਦ ਕਣਕ ਅਸੀਂ ਬੀਜਣੀ ਹੈ ਅਤੇ ਕਣਕ ਦਾ ਝਾੜ ਵਧੀਆ ਰਹਿੰਦਾ, ਖੇਤ ਟਾਈਮ 'ਤੇ ਬਿਜਾਈ ਹੋ ਜਾਣੀ ਹੈ। ਇੱਕ ਅਸੀਂ ਇਹ ਕਹਿ ਰਹੇ ਹਾਂ ਵਾਰ-ਵਾਰ ਕਿ ਇਹਨੂੰ ਅੱਗ ਨਹੀਂ ਲਾਉਣੀ।
ਉਹ ਇਸ ਕਰਕੇ ਕਹਿੰਦੇ ਹਾਂ ਕਿ ਇਹਦੀ ਜਿਹੜੀ ਪਰਾਲੀ ਹੈ, ਇਹਦੇ ਵਿੱਚ ਤੱਤ ਹੁੰਦੇ ਨੇ, 33% ਤੱਤ ਪਰਾਲੀ 'ਚ ਹੁੰਦੇ ਨੇ। ਜਦੋਂ ਅਸੀਂ ਇਹਨੂੰ ਅੱਗ ਲਾ ਦਿੰਦੇ, ਅਸੀਂ ਸਾੜ ਦਿੰਦੇ, ਫਿਰ ਅਸੀਂ ਹੋਰ ਯੂਰੀਆ ਪਾਉਂਦੇ ਹਾਂ, ਡਾਇਆ ਪਾਉਂਦੇ ਹਾਂ, ਖਰਚਾ ਆਪਾਂ ਵਾਧੂ ਕਰਦੇ ਹਾਂ। ਜੇ ਅਸੀਂ ਆਪਣੀ ਪਰਾਲੀ ਨੂੰ ਮਿੱਟੀ 'ਚ ਹੀ ਵਾਪਸ ਲੈ ਜਾਈਏ ਨਾ, ਦਬਾ ਦਈਏ, ਤਾਂ ਉਹ ਤੱਤ ਜਿਹੜੇ ਬਾਹਰੋਂ ਯੂਰੀਆ ਪਾਉਂਦੇ, ਡਾਇਆ ਪਾਉਂਦੇ, ਉਹ ਘੱਟ ਪਾਉਣਾ ਪਊਗਾ ਅਤੇ ਨਾਲੇ ਧੂੰਆਂ ਨਹੀਂ ਹੁੰਦਾ। ਐਕਸੀਡੈਂਟ ਹੁੰਦੇ, ਧੂੰਆਂ ਹੁੰਦਾ, ਸਾਹ ਲੋਕਾਂ ਨੂੰ ਬਿਮਾਰੀਆਂ। ਵੀ ਅੱਗ ਨਾ ਲਾਓ, ਉਹਨੂੰ ਜ਼ਮੀਨ 'ਚ ਹੀ ਵਾਹ ਦਿਓ।
ਸਾਡੇ ਨਾਲ ਲੁਧਿਆਣਾ ਯੂਨੀਵਰਸਿਟੀ ਦੇ ਜਿਹੜੇ ਨੇ ਚਾਂਸਲਰ ਸਾਹਿਬ, ਵਾਈਸ ਚਾਂਸਲਰ ਸਾਹਿਬ ਮੌਜੂਦ ਸੀਗੇ, ਜਿਨ੍ਹਾਂ ਦੇ ਵੱਲੋਂ ਦੱਸਿਆ ਗਿਆ ਕਿ ਫਸਲ ਜਿਹੜੀ ਹੈ 126 ਬੀਜੀ ਜਾਵੇ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਜਿਹੜੇ ਨੇ ਇਸ ਸਮੇਂ ਅਧਿਕਾਰੀ ਵੀ ਨੇ ਤੇ ਮੌਕੇ ਦੇ ਉੱਪਰ ਜਿਹੜੀ ਹੈ 126 ਦੇ ਜਿਹੜੇ ਬੀਜ ਨੇ, ਉਹਨਾਂ ਸੰਬੰਧੀ ਜਿਹੜੀ ਹੈ ਜਾਣਕਾਰੀ ਵੀ ਦਿੱਤੀ ਜਾ ਰਹੀ ਹੈ ਕਿ ਕਿਹੜੀ ਫਸਲਾਂ ਲਾਈਆਂ ਜਾਣ। ਕਿਸਾਨ ਵੀ ਜਿਹੜੇ ਨੇ ਇੱਥੇ ਪਹੁੰਚੇ ਸਨ, ਉਹਨਾਂ ਦੇ ਵੱਲੋਂ ਵੀ ਦੱਸਿਆ ਗਿਆ ਕਿ ਇਸ ਫਸਲ ਦੇ ਨਾਲ ਜਿਹੜੀ 126 ਹੈ, ਉਸ ਦੇ ਨਾਲ ਬਹੁਤ ਸਾਰਾ ਫਾਇਦਾ ਉਹਨਾਂ ਨੂੰ ਮਿਲਿਆ ਹੈ ਤੇ ਉਸ ਨੂੰ ਲੈ ਕੇ ਜਿਹੜੇ ਅੱਜ ਖੁਸ਼ ਵੀ ਜਿਹੜੇ ਨੇ ਚਾਂਸਲਰ ਸਾਹਿਬ, ਵਾਈਸ ਚਾਂਸਲਰ ਸਾਹਿਬ ਦਿਖੇ ਨੇ, ਕਿਉਂਕਿ ਜੋ ਉਤਸ਼ਾਹ ਇਸ ਸਮੇਂ ਜੋ ਸਥਾਨਕ ਕਿਸਾਨਾਂ ਦੇ ਵਿੱਚ ਹੈ ਫਸਲ ਨੂੰ ਲੈ ਕੇ, ਜਿਸ ਤਰ੍ਹਾਂ ਝੋਨੇ ਦਾ ਸੀਜ਼ਨ ਜਿਹੜਾ ਇਸ ਸਮੇਂ ਚੱਲ ਰਿਹਾ ਤੇ ਉਸ ਨੂੰ ਲੈ ਕੇ ਜੋ ਫਸਲਾਂ ਬੀਜੀਆਂ ਜਾ ਰਹੀਆਂ ਨੇ ਤੇ ਫਸਲਾਂ ਦੇ ਵਿੱਚ ਜਿਹੜੀ 126, ਜਿਸ ਦੇ ਫਾਇਦੇ ਵੀ ਉਹਨਾਂ ਦੇ ਵੱਲੋਂ ਦੱਸੇ ਗਏ ਨੇ ਤੇ ਅਪੀਲ ਵੀ ਉਹਨਾਂ ਦੇ ਵੱਲੋਂ ਇੱਕ ਕੀਤੀ ਗਈ ਸੀ ਕਿ ਇਹ ਜਿਹੜੀ ਹੈ ਪਾਣੀ ਦੀ ਬਚਤ ਅਤੇ ਜਿਹੜਾ ਇਹਨਾਂ ਝੋਨਾ ਤੇ ਕਣਕ ਨੂੰ ਜਿਹੜੀ ਹੈ ਛੱਡ ਕੇ ਇਸ ਵਾਰ ਫਲ, ਸਬਜ਼ੀਆਂ ਤੇ ਹੋਰ ਜਿਹੜੀ ਹੈ ਫਾਰਮਿੰਗ ਵੀ ਕੀਤੀ ਜਾਵੇ। ਕੈਮਰਾ ਪਰਸਨ ਲਲਿਤ ਕੁਮਾਰ ਦੇ ਨਾਲ ਗੁਰਪ੍ਰੀਤ ਧੀਮਾਨ, ABP Sanjha, Rajpura.